ਹਸ਼ਰ ਦਿਹਾੜੇ ਜਦੋਂ ਅਮਲਾਂ ਨੂੰ ਤੋਲਣਾ, ਹਸ਼ਰ ਦਿਹਾੜੇ ਜਦੋਂ ਅਮਲਾਂ ਨੂੰ ਤੋਲਣਾ, ਸ਼ਰਮ ਦੇ ਮਾਰੇ ਮੈਂ ਤੇ ਕੁਝ ਵੀ ਨਹੀਂ ਬੋਲਣਾ, ਮੈਂ ਕੁਝ ਵੀ ਨਹੀਂ ਬੋਲਣਾ। ਕਮਲੀ ਚ ਆਪਣੀ ਲੁਕਾਈ ਰੱਖੀ ਸੋਹਣਿਆ, ਕਮਲੀ ਚ ਆਪਣੀ ਲੁਕਾਈ ਰੱਖੀ ਸੋਹਣਿਆ, ਚੰਗਿਆਂ ਕੇ ਮੰਦਿਆਂ ਨਿਭਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ। तेरे दीदार के काबिल तो कहाँ मेरी नजर है। ਮੇਰੇ ਕੋਲੇ ਕੋਈ ਅੱਖ ਨਹੀਂ ਕਿ ਮੈਂ ਤੈਨੂੰ ਦੇਖ ਸਕਾਂ, ਨਾ ਕੋਈ ਦੇਖ ਸਕਿਆ, ਔਰ ਜਿਸ ਨੂੰ ਨੇਤਰ ਬਖਸ਼ੇ ਨੇ ਉਹੀ ਦੇਖ ਸਕੇ ਅੰਦਰ। तेरे दीदार के काबिल तो कहाँ मेरी नजर है, ये तेरी इनायत है कि रुख तेरा इधर है। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਤੇ ਮੰਦਿਆਂ ਨਿਭਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ, ਲੱਗੀਆਂ ਨੇ ਮੌਜਾਂ, ਲੱਗੀਆਂ ਨੇ ਮੌਜਾਂ। ਰੱਬਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ ਬਾਹਰ ਤੂੰ ਹੈ, ਮੇਰੇ ਰੋਮ ਰੋਮ ਵਿੱਚ ਤੂੰ, ਤੂੰ ਹੀ ਦਾਣਾ ਤੂੰ ਹੀ ਪਾਣਾ, ਸਭ ਕੁਛ ਮੇਰਾ ਤੂੰ। ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਾਹੀ ਸਭ ਤੂੰ, ਤੂੰ ਹੀ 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 ਤੂੰ, ਤੂੰ ਹੀ। Melbourne, ਖੂਬਸੂਰਤ ਸ਼ਹਿਰ, ਖੂਬਸੂਰਤ ਸ਼ਹਿਰ ਦੇ ਖੂਬਸੂਰਤ ਵਸਨੀਕਾਂ ਨੂੰ, ਬਸ਼ਿੰਦਿਆਂ ਨੂੰ, ਉਸ ਮਾਲਕ ਦੇ ਸਜਾਏ ਹੋਏ ਬਸ਼ਰ ਜਿਤਨੇ ਵੀ ਇੱਥੇ ਬਿਰਾਜਮਾਨ ਨੇ, ਸੁਸ਼ੋਭਿਤ ਨੇ, ਮੇਰੇ ਅੱਗੇ ਸੁਭਾਇਮਾਨ ਨੇ, ਨੌਜਵਾਨ ਦੋਸਤਾਂ ਤੋਂ ਲੈ ਕੇ ਛੋਟੇ ਛੋਟੇ ਬੱਚੇ, ਬਜ਼ੁਰਗਾਂ ਨੂੰ, ਧੀਆਂ ਧਿਆਣੀਆਂ ਨੂੰ ਬਹੁਤ ਬਹੁਤ ਆਦਰ ਸਤਿਕਾਰ ਕਰਦੇ, ਉਹਨਾਂ ਲਈ ਨੇਕ ਦੁਆਵਾਂ ਦੀ ਇਹੀ ਬਸ ਯਾਚਨਾ ਹੈ ਕਿ ਰੱਬ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਔਰ ਇਸ ਵੇਲੇ ਮੇਰੀ ਹਾਲਤ ਵੀ ਕੁਝ ਇਸ ਤਰ੍ਹਾਂ ਦੀ ਹੈ ਕਿ ਤੁਹਾਡੀਆਂ ਦੁਆਵਾਂ ਦੀ ਮੇਰੇ ਲਈ ਵੀ ਬਹੁਤ ਜ਼ਰੂਰਤ ਹੈ। ਕੀ ਦੱਸਾਂ ਤੇਰੇ ਸ਼ਹਿਰ ਦੀਆਂ, ਕੀ ਦੱਸਾਂ ਤੇਰੇ ਸ਼ਹਿਰ ਦੀਆਂ, ਤੇਰਾ ਸ਼ਹਿਰ ਵੀ ਘੁੰਮਣ ਘੇਰੀ ਏ।
ਤੇਰੇ ਸ਼ਹਿਰ ਦੀਆਂ, ਤੇਰਾ ਸ਼ਹਿਰ ਵੀ ਘੁੰਮਣ ਘੇਰੀ।
ਕੀ ਦੱਸਾਂ ਤੇਰੇ ਸ਼ਹਿਰ ਦੀਆਂ, ਤੇਰਾ ਸ਼ਹਿਰ ਵੀ ਘੁੰਮਣ ਘੇਰੀ ਏ। ਇੱਥੇ ਸਾਰੀ ਉਮਰ ਗਵਾਚਣ ਲਈ, ਇੱਥੇ ਸਾਰੀ ਉਮਰ ਗਵਾਚਣ ਲਈ, ਇਹਦੀ ਇੱਕੋ ਗਲੀ ਬਥੇਰੀ, ਇਹਦੀ ਇੱਕੋ ਗਲੀ ਬਥੇਰੀ, ਇਹਦੀ ਇੱਕੋ ਗਲੀ ਬਥੇਰੀ। ਜਾ ਕੇ ਪੁੱਛ ਦਰਵੇਸ਼ਾਂ ਨੂੰ, ਉਹ ਜਾ ਕੇ ਪੁੱਛ ਦਰਵੇਸ਼ਾਂ ਨੂੰ, ਉਹ ਜਾ ਕੇ ਪੁੱਛ ਦਰਵੇਸ਼ਾਂ ਨੂੰ। ਹੋ ਵਿਹੜੇ ਵਿੱਚ ਫੁੱਲ ਲਾ ਕੇ, ਹੋ ਵਿਹੜੇ ਵਿੱਚ ਫੁੱਲ ਲਾ ਕੇ, ਮਾਲੀ ਟੁਰ ਗਏ ਪਰਦੇਸਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ PTC ਦੇ ਦਰਸ਼ਕਾਂ ਨੂੰ। ਅੱਜ ਮਾਰਗਰੇਟ ਕੋਰਟ ਅਰੀਨਾ 'ਚ ਮੈਂ ਕਹਿੰਦੀ ਆ ਚਾਰ ਜਨਰੇਸ਼ਨਸ ਇਕੱਠੀਆਂ ਹੋਈਆਂ ਨੇ ਜੀ Gurdas Maan ਨੂੰ ਸੁਣਨ ਲਈ। ਬਹੁਤ ਹੀ ਰੌਣਕ ਵਾਲਾ ਮਾਹੌਲ ਲੱਗਿਆ ਹੋਇਆ ਹੈ। ਜੇ ਤੁਸੀਂ ਦੇਖੋਗੇ ਤੇ ਸਾਰੇ ਨੱਚ ਰਹੇ ਨੇ, ਝੂਮ ਰਹੇ ਨੇ ਤੇ ਬਹੁਤ ਜ਼ਿਆਦਾ ਆਨੰਦ ਲੈ ਰਹੇ ਨੇ। ਮੈਂ ਕਹਿੰਦੀ ਹਾਂ ਜਿਨ੍ਹਾਂ ਨੇ Melbourne 'ਚ ਆਹ ਸ਼ੋਅ ਮਿਸ ਕੀਤਾ ਹੈ ਜੀ, ਉਹਨਾਂ ਨੇ ਵਾਕਈ ਕੁਝ ਮਿਸ ਕੀਤਾ ਹੈ। ਤੇ ਮੈਂ ਨਾਲ ਦੀ ਨਾਲ thank you ਵੀ ਕਰਾਂਗੀ ਕ੍ਰੀਏਟਿਵ ਇਵੈਂਟਸ ਤੋਂ ਬਲਵਿੰਦਰ ਲਾਲੀ ਜੀ ਦਾ ਤੇ ਸ਼ਿੰਕੂ ਨਾਭਾ ਜੀ ਦਾ, ਜਿਨ੍ਹਾਂ ਦੇ ਬਦੌਲਤ ਅਸੀਂ ਅੱਜ ਲੈਜੈਂਡਰੀ ਮਾਨ ਸਾਹਿਬ ਜੀ ਦੇ ਰੂਬਰੂ ਹੋਏ ਨੇ। ਤੇ ਮੈਂ ਉਮੀਦ ਕਰਦੀ ਹਾਂ ਹੋਰ ਵੀ ਅੱਗੇ ਬਹੁਤ ਸਾਰੇ ਸ਼ੋਜ਼ ਆਉਣਗੇ ਤੇ ਆਪਾਂ ਐਦਾਂ ਹੀ ਰੌਣਕਾਂ ਲਾਵਾਂਗੇ। Thank you ਜੀ।
ਸਰ, ਇਹ ਚੌਥਾ ਸ਼ੋਅ ਆ ਜੀ ਤੇ ਆਹ ਸਾਲ ਦਾ ਪਹਿਲਾ ਟੂਰ ਆ ਜਿਹਦੇ ਵਿੱਚ ਚੌਥਾ ਸ਼ੋਅ ਸੋਲਡ ਆਊਟ ਹੋ ਰਿਹਾ ਤੇ Melbourne ਦੇ ਸ਼ੋਅ ਨਾਲ ਆਸਟ੍ਰੇਲੀਆ ਦੇ ਵਿੱਚ ਇੱਕ ਹਿਸਟਰੀ ਦੁਬਾਰਾ ਲਿਖੀ ਜਾ ਰਹੀ ਆ, ਕਿਉਂਕਿ ਇਹ ਸਾਲ ਦੇ ਵਿੱਚ ਐਡਾ ਸ਼ੋਅ ਹੋਇਆ ਹੀ ਨਹੀਂ ਜੋ ਅੱਜ Melbourne ਦਾ ਸ਼ੋਅ ਜਿੰਨਾ ਆਡੀਅੰਸ ਵੱਲੋਂ ਹਜ਼ਾਰਾਂ ਦੀ ਗਿਣਤੀ ਜਿੱਥੇ ਲੋਕ ਪਹੁੰਚੇ ਨੇ, ਐਡਾ ਸ਼ੋਅ ਇਸ ਸਾਲ ਆਸਟ੍ਰੇਲੀਆ 'ਚ ਕਿਤੇ ਨਹੀਂ ਹੋਇਆ, ਨਾ ਹੀ ਪੰਜਾਬੀ ਸ਼ੋਅ ਹੋਇਆ ਕੋਈ, ਨਾ ਹੀ ਬਾਲੀਵੁੱਡ ਸ਼ੋਅ ਹੋਇਆ।
ਦੇਖੋ ਜੀ, ਆਪਣਾ ਮਾਨ ਸਾਹਿਬ ਲਾ ਸਾਡੇ ਸਭ ਤੋਂ ਜ਼ਿਆਦਾ ਤੁਹਾਨੂੰ ਪਤਾ ਸਤਿਕਾਰਯੋਗ ਨੇ ਸਾਡੀ ਮਾਂ ਬੋਲੀ, ਸਾਡੇ ਪੰਜਾਬ ਲਈ, ਤੇ ਇਸ ਭਰਾ ਨੂੰ ਮਾਣ ਹੋਇਆ, ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਆਸਟ੍ਰੇਲੀਆ ਦਾ ਰਸਤਾ ਦਿਖਾਇਆ ਹੁਣ, ਤੇ ਇਹਨਾਂ ਨੇ ਬੜਾ ਬਖੂਬੀ ਉਹਨਾਂ ਦਾ ਸਾਰਾ ਟੂਰ ਕਰਾਇਆ ਤੇ ਨਾਲ ਸਾਨੂੰ ਭਰਾਵਾਂ ਨੂੰ ਮੌਕਾ ਦਿੱਤਾ, ਤੇ ਅਸੀਂ ਮਨਮੋਹਨ ਜੀ ਦਾ ਵੀ ਬਹੁਤ ਧੰਨਵਾਦੀ ਹਾਂ। Thank you very much. ਗੱਲ ਕਰੀਏ ਸ਼ੋਅ ਦੀ ਤੇ ਬਹੁਤ ਜ਼ਿਆਦਾ ਚੰਗਾ ਰਿਸਪਾਂਸ ਹੈ, ਸੋਲਡ ਆਊਟ ਸ਼ੋਅ ਹੈ। Melbourne ਨੇ ਇੱਕ ਵਾਰ ਫੇਰ ਦਿਖਾਤਾ ਕਿ ਅਸੀਂ ਸ਼ੋਅ ਕੈਪੀਟਲ ਆਸਟ੍ਰੇਲੀਆ ਦੀ, ਤੇ ਉਹ ਅੱਜ ਤੁਹਾਨੂੰ ਵੀ ਦਿਖ ਰਿਹਾ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ। ਪੀਟੀਸੀ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਨਿੱਘਾ ਸਵਾਗਤ। ਔਰ ਅੱਜ ਇਤਿਹਾਸ ਰਚਿਆ ਗਿਆ Melbourne ਸ਼ਹਿਰ ਦੇ ਵਿੱਚ ਇੱਕ ਵਾਰੀ ਫਿਰ ਪੰਜਾਬੀਅਤ ਦਾ ਮਾਣ ਤੇ ਗਿੱਦੜਬਾਹੇ ਦਾ ਜੰਮਪਲ ਵਨ ਐਂਡ ਓਨਲੀ Gurdas Maan, ਇੱਕ ਵਾਰੀ ਫਿਰ ਸ਼ੋਅ ਜਿਹੜਾ ਉਹ ਸੋਲਡ ਆਊਟ ਹੋਇਆ Melbourne ਦੇ ਵਿੱਚ। ਸਾਰੀ ਟੀਮ ਦਾ ਅਸੀਂ ਧੰਨਵਾਦੀ ਹਾਂ, ਪੀਟੀਸੀ ਦੇ ਜਿੰਨੇ ਵੀ ਸਾਡੇ ਸੱਜਣ ਇੱਥੇ ਪਹੁੰਚੇ ਕਵਰੇਜ ਵਾਸਤੇ। ਬੜਾ ਖੂਬਸੂਰਤ ਮਾਹੌਲ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਵਰਗ ਦਾ, ਹਰ ਇੱਕ ਏਜ ਵਰਗ ਦਾ ਜਿਹੜਾ ਪਰਸਨ ਆ ਉਹ ਅੱਜ ਮਾਨ ਸਾਹਿਬ ਨੂੰ ਸੁਣਨ ਵਾਸਤੇ ਆਇਆ। ਔਰ ਮੈਂ ਵੈਸੇ ਵੀ ਕਹਿੰਦਾ ਹੁੰਦਾ ਵੀ ਇੱਕ ਲਾਈਫ ਟਾਈਮ ਐਕਸਪੀਰੀਅੰਸ ਹੁੰਦਾ ਜਦੋਂ ਤੁਸੀਂ ਇਸ ਤਰ੍ਹਾਂ ਦੀ ਸਟੇਜ ਦੇ ਵਿੱਚ ਆਉਂਦੇ ਹੋ, ਇਸ ਤਰ੍ਹਾਂ ਦੀ ਸਟੇਜ ਨੂੰ ਮਾਣਦੇ ਹੋ। ਔਰ ਐਜ਼ ਏ ਪੰਜਾਬੀ ਹੋਸਟ ਹੋਣ ਦੇ ਨਾਤੇ ਪਿਛਲੇ 8-9 ਸਾਲ ਤੋਂ ਸਟੇਜਿਸ ਤਕਰੀਬਨ 90% ਇੰਡਸਟਰੀ ਨਾਲ ਕੰਮ ਕਰਨ ਤੋਂ ਬਾਅਦ ਮੈਂ ਆਪਣੇ ਆਪ ਨੂੰ ਅਧੂਰਾ ਸਮਝਦਾ ਸੀ ਜਦ ਤੱਕ ਮਾਨ ਸਾਹਿਬ ਦੀ ਸਟੇਜ ਤੇ ਨਹੀਂ ਸੀ ਆਉਂਦਾ। ਅੱਜ ਉਹ ਸੁਪਨਾ ਵੀ ਪੂਰਾ ਹੋਇਆ। ਇੱਕ ਵਾਰੀ ਫਿਰ ਜੇ ਤੁਸੀਂ ਵੀ ਅਜੇ ਕਿਤੇ ਹੋਰ ਰਹਿੰਦੇ ਹੋ Melbourne ਸ਼ਹਿਰ ਤੋਂ ਬਾਹਰ, ਤਾਂ ਮਾਨ ਸਾਹਿਬ ਦੇ ਸ਼ੋਅ ਬਹੁਤ ਸਾਰੇ ਆਉਣ ਵਾਲੇ ਆ, ਵੇਖ ਸਕਦੇ ਹੋ। ਸੋ ਧੰਨਵਾਦ ਇੱਕ ਵਾਰੀ ਫਿਰ ਪੀਟੀਸੀ ਪੰਜਾਬੀ।
ਹਾਂਜੀ, ਦੇਖੋ ਜੀ, ਅੱਜ ਚਾਰ ਪੀੜ੍ਹੀਆਂ ਜਿਹੜੀਆਂ ਇਕੱਠੀਆਂ ਇਸ ਹਾਲ 'ਚ ਇਕੱਠੀਆਂ ਹੋਈਆਂ ਤੇ Gurdas Maan ਜੀ ਨੀਅਰਲੀ ਪਿਛਲੇ 30-40 ਸਾਲ ਤੋਂ ਮੇਰੇ ਖਿਆਲ ਆਪਣੀ ਗਾਇਕੀ ਪੇਸ਼ ਕਰ ਰਹੇ ਆ। ਬਹੁਤ ਵਧੀਆ ਮਾਹੌਲ ਹੈ ਇੱਥੇ, 20 ਸਾਲ ਦਾ ਬੱਚਾ ਵੀ ਹੈ ਤੇ ਨਾਲ ਨਾਲ ਮੇਰੇ ਖਿਆਲ 70 ਸਾਲ ਦੇ ਬਜ਼ੁਰਗ ਵੀ ਨੇ। ਸੋ ਬਹੁਤ ਵਧੀਆ ਆਨੰਦ ਹੈ ਜੀ Melbourne ਵਿੱਚ। Thank you ਜੀ।
हाँ जी, नमस्कार, सत श्री अकाल। हम यहाँ पर शो देखने आए हैं Gurdas Maan जी का, the legendary Gurdas Maan. हम कैनबरा से ऑल the way इनका शो देखने आए हैं, क्योंकि लास्ट ईयर हमने कैनबरा में भी इनका शो देखा था। He is a wonderful artist and such a big legend. जितनी भी बार इनका शो हो, हम हमेशा आएंगे देखने। And thank you, Melbourne organizers, to organize this wonderful show. Atmosphere is exciting and we can't wait to see Maan Sahab.